ਦਾਣਾ ਮੰਡੀ ਜੰਗੇੜਾ ਰੋਡ ਅਹਿਮਦਗੜ੍ਹ ਵਿਖੇ ਇਲਾਕੇ ਦੇ ਹਰਮਨ ਪਿਆਰੇ ਹੈਪੀ ਬਾਬਾ ਛਪਾਰ ਵਾਲਿਆਂ ਦੀ ਸਰਪ੍ਰਸਤੀ ਹੇਠ Ahmedgarh Premier League APL ਤਹਿਤ ਕ੍ਰਿਕਟ ਮੈਚ ਕਰਵਾਏ ਗਏ, ਜਿਸ ਵਿੱਚ IPL ਦੀ ਤਰਜ਼ ਤੇ 8 ਟੀਮਾਂ ਨੇ ਭਾਗ ਲਿਆ। ਪ੍ਰਬੰਧਕਾਂ ਅਨੁਸਾਰ ਲਗਾਤਾਰ 2 ਮਹੀਨੇ ਦੇ ਕਰੀਬ ਚੱਲੇ ਮੈਚਾਂ ਤੋਂ ਬਾਅਦ ਫਾਈਨਲ ਮੁਕਾਬਲਾ RR ਅਤੇ KKR ਦੇ ਵਿੱਚ ਹੋਇਆ। ਅੱਜ ਫਾਈਨਲ ਮੁਕਾਬਲਾ, ਜਿਸ ਵਿੱਚੋਂ RR ਦੀ ਟੀਮ ਜੇਤੂ ਰਹੀ। RR ਨੇ 163 ਰਨ ਬਣਾਏ ਤੇ KKR ਦੀ ਟੀਮ ਮੁਕਾਬਲੇ ਦੇ ਵਜੋਂ 140 ਰਨਾਂ ਤੇ ਸਿਮਟ ਗਈ। ਅੱਜ ਦਾ ਮੁਕਾਬਲਾ ਬਹੁਤ ਹੀ ਸੰਘਰਸ਼ਮਈ ਰਿਹਾ।
ਤੇ ਗੱਲਾਂ ਕਹਿੰਦੇ ਨੇ ਚੱਲਦੇ ਮੁੰਡਿਆਂ ਦੀਆਂ। ਲੱਗ ਪੈ ਗਈ ਬਾਲ ਦੇ ਉੱਤੇ, ਖੇਡੇਗਾ ਸ਼ਾਟ। ਇਸ ਨੇ ਪਹਿਲੀ ਬਾਲ ਤੇ ਜਿਹੜੇ ਜੋੜ ਦਿੱਤੇ ਮੇਰੇ ਵੀਰੇ।
ਅੱਜ ਦੇ ਇਸ ਟੂਰਨਾਮੈਂਟ ਵਿੱਚ ਉਚੇਚੇ ਤੌਰ ਤੇ ਪੁੱਜੇ ਮੁੱਖ ਮਹਿਮਾਨ ਹੈਪੀ ਬਾਬਾ ਗੁੱਗਾ ਮਾੜੀ ਛਪਾਰ ਵਾਲਿਆਂ ਤੋਂ ਇਲਾਵਾ ਨਗਰ ਕੌਂਸਲ ਦੇ ਪ੍ਰਧਾਨ ਵਿਕਾਸ ਕ੍ਰਿਸ਼ਨ ਸ਼ਰਮਾ, ਕੌਂਸਲਰ ਅਮਨ ਅਫਰੀਦੀ, ਕੌਂਸਲਰ ਵਿਕਾਸ ਟੰਡਨ, BJP ਮੰਡਲ ਪ੍ਰਧਾਨ ਰਾਜਨ ਘਈ, BJP ਦੇ ਸੀਨੀਅਰ ਆਗੂ ਰਮੇਸ਼ ਚੰਦ ਘਈ, ਪੱਤਰਕਾਰ ਸੋਨੂ ਮਲਹੋਤਰਾ, ਛਪਾਰ ਪੁਲਿਸ ਚੌਂਕੀ ਇੰਚਾਰਜ ਗੁਰਦੀਪ ਸਿੰਘ ਪੁੱਜੇ। ਪ੍ਰਬੰਧਕਾਂ ਵੱਲੋਂ ਆਏ ਸਾਰੇ ਪਤਵੰਤੇ ਸੱਜਣਾਂ ਨੂੰ ਟੋਕਨ ਆਫ ਲਵ ਦੇ ਕੇ ਸਨਮਾਨਿਤ ਕੀਤਾ ਗਿਆ। ਪ੍ਰਬੰਧਕਾਂ ਵੱਲੋਂ ਦੱਸਿਆ ਗਿਆ ਕਿ ਇਹ ਲੀਗ ਪਿਛਲੇ 4 ਸਾਲਾਂ ਤੋਂ ਲਗਾਤਾਰ ਕਰਵਾਈ ਜਾ ਰਹੀ ਹੈ, ਜਿਸ ਵਿੱਚ ਸਮੂਹ ਮੋਬਾਈਲ ਸੈਲਰ ਭਾਗ ਲੈਂਦੇ ਹਨ। ਅੱਤ ਦੀ ਗਰਮੀ ਹੋਣ ਦੇ ਬਾਵਜੂਦ ਵੀ ਵੱਡੀ ਗਿਣਤੀ ਵਿੱਚ ਲੋਕ ਪੁੱਜੇ ਤੇ ਇਸ ਮੈਚ ਦਾ ਆਨੰਦ ਮਾਣਿਆ। ਪ੍ਰਬੰਧਕਾਂ ਨੇ ਦੱਸਿਆ ਕਿ ਸਾਡਾ ਮੁੱਖ ਮਕਸਦ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣਾ ਹੈ, ਕਿਉਂਕਿ ਖੇਡਾਂ ਜਿੱਥੇ ਮਨੋਰੰਜਨ ਅਤੇ ਸਿਹਤ ਪੱਖੋਂ ਤੰਦਰੁਸਤ ਰੱਖਦੀਆਂ ਹਨ, ਉੱਥੇ ਹੀ ਖਿਡਾਰੀ ਨਸ਼ਿਆਂ ਤੋਂ ਵੀ ਬਚੇ ਰਹਿੰਦੇ ਹਨ।
ਹਾਂਜੀ ਸਰ, ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ ਜੀ। ਇਹ ਵੀਰ ਜੀ ਸਾਨੂੰ ਚੌਥਾ ਸਾਲ ਹੋ ਗਿਆ ਜਿਹੜੀ ਅਸੀਂ ਕੰਟੀਨਿਊ ਰੈਗੂਲਰ ਲੀਗ ਕਰਾ ਰਹੇ ਹਾਂ, APL Ahmedgarh Premier League ਜੀ। ਇਹਦੇ ਵਿੱਚ ਸਾਰੀਆਂ ਟੀਮਾਂ, ਸਾਰੇ ਪਲੇਅਰ ਮਿਲ ਕੇ ਖੇਡਦੇ ਨੇ, ਸਾਰੇ ਦੋਸਤ ਸਾਡੇ। ਇਹ ਜਿਹੜਾ ਟੂਰਨਾਮੈਂਟ ਆ ਅਸੀਂ ਕਰਵਾਉਂਦੇ ਆ, ਮਤਲਬ ਸਾਰੇ ਪਲੇਅਰ ਮਿਲ ਕੇ, ਸਾਰੇ ਭਰਾਵਾਂ ਦੇ ਨਾਲ, ਹਿਮਾਂਸ਼ੂ ਵੀਰ ਹੋ ਗਿਆ, ਮੈਂ ਹੋ ਗਿਆ, ਨਿਤਿਨ ਮੋਬਾਈਲ ਗੈਲਰੀ ਹੋ ਗਿਆ, ਬਾਕੀ ਸਾਡੇ ਜਿਹੜੇ ਭਰਾ ਨੇ, ਅੰਕਲ ਜੀ ਹੋ ਗਏ, ਆਪਣੇ ਰਾਜ ਲਾਲਕਾ ਵੀਰ ਜੀ ਹੋ ਗਏ, ਸਾਰੇ ਹੋ ਗਏ, ਸਾਰੇ ਮਿਲ ਕੇ ਕਰਾਉਂਦੇ ਆ ਵੀਰ ਜੀ।
ਕਿੰਨੀਆਂ ਟੀਮਾਂ ਜਿਹੜੀਆਂ ਇਹ ਭਾਗ ਲੈਂਦੀਆਂ ਨੇ?
ਵੀਰ ਜੀ, ਇਹ 'ਚ ਅੱਠ ਟੀਮਾਂ ਨੇ ਭਾਗ ਲਿਆ ਸੀਗਾ ਜੀ।
ਕਿੰਨੇ ਦਿਨ ਹੋ ਗਏ ਜੀ?
ਇਹ ਸਾਨੂੰ ਹੋ ਗਿਆ ਜੀ ਘੱਟੋ ਘੱਟ 1.75 ਮਹੀਨੇ ਹੋ ਗਏ ਜੀ।
ਅੱਜ ਫਾਈਨਲ ਚੱਲ ਰਿਹਾ?
ਅੱਜ ਫਾਈਨਲ ਮੈਚ ਹੈ ਜੀ।
ਫਾਈਨਲ ਮੁਕਾਬਲਾ ਕਿਹਦੇ ਵਿੱਚ ਚੱਲ ਰਿਹਾ?
ਅੱਜ ਫਾਈਨਲ ਮੁਕਾਬਲਾ ਹੈਗਾ ਜੀ ਰਾਜਸਥਾਨ ਰਾਇਲ ਤੇ ਕਲਕੱਤਾ ਦੇ ਵਿੱਚ ਜੀ, ਜੋ ਕਿ ਰਾਜਸਥਾਨ ਰਾਇਲ ਦੇ ਕਪਤਾਨ ਨੇ ਭੰਡਾਰੀ ਜੀ ਤੇ ਅਭਿਸ਼ੇਕ ਜੀ, ਤੇ ਦੂਸਰੀ ਟੀਮ ਦੇ ਕਲਕੱਤਾ ਦੇ ਕਪਤਾਨ ਨੇ ਆਪਣੇ ਮਣੀ ਬਾਬਾ ਜੀ ਤੇ ਮੋਨੂ ਸਰਪੰਚ ਜੀ। ਸੰਦੇਸ਼ ਤਾਂ ਵੀਰ ਜੀ ਸਾਰਿਆਂ ਨਾਲੋਂ ਮੇਨ ਤਾਂ ਇਹੀ ਸੰਦੇਸ਼ ਆ ਵੀ ਸਾਰੇ ਗਰਾਊਂਡ ਦੇ ਵਿੱਚ ਖੇਡੋ, ਸੁਬਹ ਸੁਬਹ ਆਪਣਾ ਟਾਈਮ ਲਓ। ਜਿਸ ਹਿਸਾਬ ਨਾਲ ਮੰਨ ਲਓ ਅਸੀਂ ਵੀ ਸਾਰੇ ਦੁਕਾਨਦਾਰ ਬੰਦੇ ਆ, ਮਤਲਬ ਦੁਕਾਨਦਾਰ ਬੰਦੇ ਆ, ਫਿਰ ਵੀ ਅਸੀਂ ਟਾਈਮ ਕੱਢਦੇ ਆ ਮਾਰਨਿੰਗ ਵੀ ਸਾਨੂੰ ਫਰੈਸ਼ਮੈਂਟ ਹਵਾ ਮਿਲੇ, ਆਪਣੀ ਬੋਡੀ ਫਿਟ ਰੱਖੀਏ ਅਸੀਂ।
ਖੁਰਾਨਾ ਜੀ, ਸਭ ਤੋਂ ਪਹਿਲਾਂ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਦੇਖ ਰਹੇ ਹਾਂ ਕਿ ਅਹਿਮਦਗੜ੍ਹ ਦੀ ਦਾਣਾ ਮੰਡੀ ਦੇ ਵਿੱਚ ਭਾਵੇਂ ਅੱਜ ਬਹੁਤ ਜ਼ਿਆਦਾ ਗਰਮੀ ਆ, ਫਿਰ ਵੀ ਜਿਹੜਾ ਹੈਗਾ ਕ੍ਰਿਕਟ ਦੇ ਮੈਚ ਕਰਵਾਏ ਜਾ ਰਹੇ ਨੇ। ਕੌਣ ਮੈਚ ਕਰਵਾ ਰਿਹਾ ਹੈਗਾ ਇਹ ਕ੍ਰਿਕਟ ਦੇ ਮੈਚ ਤੇ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ?
ਇਹ ਸਾਨੂੰ ਲਗਾਤਾਰ 4 ਤੋਂ 5 ਸਾਲ ਹੋ ਗਏ ਜੀ। ਅਸੀਂ ਰੈਗੂਲਰ ਸਾਰੇ ਯਾਰ ਦੋਸਤ ਮਿਲ ਕੇ ਕਰਵਾ ਦਿੰਦੇ ਆ ਜੀ, ਜਿਹਦੇ ਚੋਂ ਕਿ ਸਭ ਤੋਂ ਵੱਡਾ ਰਿਸਪੌਂਸ ਜੇ ਆਪਾਂ ਗੱਲ ਕਰੀਏ, ਨਿਤਿਨ ਮੋਬਾਈਲ ਹੋ ਗਿਆ, ਇਧਰੋਂ ਲਾਲਕਾ ਜੀ ਹੋ ਗਏ, ਖੁਰਾਨਾ ਮੋਬਾਈਲ ਤੋਂ ਹੋ ਗਏ, ਬਾਕੀ ਸਾਰੇ ਅਹਿਮਦਗੜ੍ਹ ਦੇ ਜਿੰਨੇ ਵੀ ਸੱਜਣ ਭਰਾ ਨੇ, ਇਧਰ ਰਕੇਸ਼ ਗਰਗ ਵੀਰ ਜੀ ਹੋ ਗਏ, ਸਭ ਦਾ ਸਹਿਯੋਗ ਪੂਰਾ ਦਿੱਤਾ ਜਾਂਦਾ ਹੈ।
ਹਰ ਸਾਲ ਹੀ ਅਸੀਂ ਇਸ ਲੀਗ ਨੂੰ ਕਰਾਉਂਦੇ ਆ, ਆਪਸ 'ਚ ਸਾਰੇ ਯਾਰ ਦੋਸਤ ਹੀ ਖੇਡ ਕੇ ਖੇਡਦੇ ਆ ਤੇ 8 ਟੀਮਾਂ ਸਾਡੀਆਂ ਹੁੰਦੀਆਂ ਨੇ ਰੈਗੂਲਰ ਜੀ।
ਤੇ ਹੁਣ ਅੱਜ ਫਾਈਨਲ ਦਾ ਮੁਕਾਬਲਾ ਚੱਲ ਰਿਹਾ।
ਫਾਈਨਲ ਦੇ ਵਿੱਚ ਦੋ ਟੀਮਾਂ ਨੇ ਜੀ ਸਾਡੀਆਂ ਇਸ ਟਾਈਮ, RR ਤੇ ਕਲਕੱਤਾ। ਦੇਖੋ ਜੀ, ਹਾਲੇ 162 ਰਨ ਦਾ ਟਾਰਗੇਟ ਮਿਲਿਆ ਜੀ। ਦੇਖੋ, ਬਰਾਬਰ ਦਾ 50-50 ਮੈਚ ਹੈ ਜੀ।
ਇਹ RR Calcutta, ਤੁਸੀਂ ਨਾਂ ਬੜੇ ਜ਼ਬਰਦਸਤ ਰੱਖੇ ਨੇ।
ਇਹ ਅਸੀਂ ਜਿਵੇਂ IPL ਦੇ ਵਿੱਚ 8 ਟੀਮਾਂ ਹੁੰਦੀਆਂ ਸੀ, ਸੇਮ ਨਾਮ ਉਵੇਂ 8 ਟੀਮਾਂ ਦਾ ਉਰੇ ਦਿੰਦੇ ਆ।
ਅੱਛਾ, ਤੁਸੀਂ IPL ਦਾ ਪੈਟਰਨ ਚੱਕਿਆ ਹੋਇਆ ਸਾਰਾ ਇਹ।
ਬਿਲਕੁਲ ਜੀ, ਸੇਮ। ਬਸ ਹੁਣ ਨਾਮ ਅਸੀਂ ਅਹਿਮਦਗੜ੍ਹ ਪ੍ਰੀਮੀਅਮ ਲਿਖ ਦਿੱਤਾ ਹੋਇਆ ਜੀ।
ਓ ਵਾਹ ਜੀ ਵਾਹ, ਕਿਆ ਬਾਤ ਹੈ। ਮਤਲਬ ਅੱਧਾ ਕੁ ਨਾਂ ਉਹ ਲੈ ਲਿਆ ਤੇ ਅੱਧਾ ਕੁ ਅਹਿਮਦਗੜ੍ਹ ਦਾ ਨਾਂ ਦੇ ਦਿੱਤਾ।
ਬਿਲਕੁਲ ਹੈ ਜੀ।
ਤੁਸੀਂ ਅਹਿਮਦਗੜ੍ਹ ਦਾ ਨਾਂ ਚਮਕਾ ਰਹੇ ਹੋ।
ਬਿਲਕੁਲ।
ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ?
ਦੇਖੋ ਜੀ, ਤੁਹਾਡੇ ਸਾਹਮਣੇ ਨੇ, ਦੇਖੋ ਸਾਰੇ ਕਿਤੇ ਕੈਮਰਾ ਘੁਮਾਓ, ਤੁਹਾਨੂੰ ਆਪ ਪਤਾ ਲੱਗੇਗਾ, ਹਰ ਨੌਜਵਾਨ ਉਰੇ ਕ੍ਰਿਕਟ ਖੇਡਣ ਆ ਰਿਹਾ ਸਾਡੇ ਕੋਲੇ। ਔਰ ਸਾਡੇ ਕੋਲ ਇਸ ਟਾਈਮ ਸਾਡੇ ਕੋਲ 35 ਪਲੇਅਰ ਆਏ ਸੀਗੇ ਜੀ, ਅਸੀਂ 22 ਪਲੇਅਰ ਹੀ ਲੈ ਸਕੇ ਕਿਉਂਕਿ ਟੀਮ ਦੇ ਵਿੱਚ 22 ਹੀ ਖੇਡੇ ਜਾਂਦੇ ਨੇ ਜੀ।
ਠੀਕ ਹੈ।
ਹੁਣ ਨੈਕਸਟ ਲੀਗ ਅਸੀਂ ਇਹ ਸੋਚ ਰਹੇ ਹਾਂ ਕਿ ਅਗਲੇ 15 ਦਿਨ ਬਾਅਦ ਦੁਬਾਰਾ ਫਿਰ ਲੀਗ ਕਰਾਈ ਜਾਵੇ ਕਿ ਕ੍ਰਿਕਟ ਦੇ ਨਾਲ ਹੀ ਜੁੜਿਆ ਜਾਵੇ ਜੀ, ਸਾਰੇ ਪਲੇਅਰਾਂ ਨੂੰ ਕ੍ਰਿਕਟ ਦੇ ਨਾਲ ਜੋੜਿਆ ਜਾਵੇ, ਚਾਹੇ ਸਾਨੂੰ ਦੋ ਲੀਗਾਂ ਕਰਾਉਣੀਆਂ ਪੈਣ ਕਿ ਸਾਰੇ ਪਲੇਅਰਾਂ ਨੂੰ ਅਸੀਂ ਮੌਕਾ ਦੇਵਾਂਗੇ ਜੀ।
ਬਹੁਤ ਵਧੀਆ ਗੱਲ ਆ ਤੁਹਾਡੀ। ਤੇ ਹੁਣ ਮੁੰਡੇ ਅਹਿਮਦਗੜ੍ਹ ਦੇ ਜਿਹੜੀ ਕਲੱਬ ਆ, ਸਟੇਟ ਅਵਾਰਡ ਦੀ ਸੰਸਥਾ, ਉਹਦੇ ਪ੍ਰਧਾਨ ਨੇ ਰਕੇਸ਼ ਗਰਗ ਜੀ, ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਅਸੀਂ ਚਾਹਾਂਗੇ ਤੁਸੀਂ ਮਾਈਕ ਲੈ ਲਓ। ਪ੍ਰਧਾਨ ਜੀ, ਤੁਸੀਂ ਉਚੇਚੇ ਤੌਰ ਤੇ ਪਹੁੰਚੇ ਹੋ ਇੱਥੇ, ਤੇ ਕੀ ਕਹਿਣਾ ਚਾਹੋਗੇ ਤੁਸੀਂ ਜਿਹੜਾ ਇਹਨਾਂ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ, ਵਧੀਆ ਉਪਰਾਲਾ?
ਇਹਦਾ ਜੀ ਇੱਕ ਬਹੁਤ ਵਧੀਆ ਉਪਰਾਲਾ ਗਾ, ਕਿਉਂਕਿ ਸਾਡੀ ਸਰਕਾਰ, ਪ੍ਰਸ਼ਾਸਨ ਲੱਗੇ ਹੋਏ ਨੇ ਨਸ਼ਿਆਂ ਵਿਰੁੱਧ ਯੁੱਧ ਜਿਹੜਾ ਚੱਲ ਰਿਹਾ, ਉਹਦੇ ਵਿੱਚ ਇਹ ਨੌਜਵਾਨ ਪੂਰਾ ਸਹਿਯੋਗ ਕਰ ਰਹੇ ਨੇ।
ਜੇਤੂ ਟੀਮ ਨੂੰ ਵਿਸ਼ਾਲ ਟਰਾਫੀ ਤੇ ਨਗਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਗਿਆ। ਦੂਸਰੇ ਨੰਬਰ ਤੇ ਆਉਣ ਵਾਲੀ ਟੀਮ ਨੂੰ ਟਰਾਫੀ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਤੋਂ ਇਲਾਵਾ APL ਦੇ best batsman Fateh, best bowler Monu Khatri, allrounder Yasin ਤੇ ਅੱਜ ਦੇ ਮੈਨ ਆਫ the match ਰਹੇ ਭੁਪਿੰਦਰ ਢੰਡ ਨੂੰ ਵੀ ਪ੍ਰਬੰਧਕਾਂ ਵੱਲੋਂ ਟਰਾਫੀਆਂ ਤੇ ਨਗਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਗਿਆ। ਜਿੱਤਣ ਵਾਲੀ ਟੀਮ ਨੇ ਢੋਲ ਦੀ ਥਾਪ ਤੇ ਭੰਗੜਾ ਪਾ ਕੇ ਖੁਸ਼ੀ ਮਨਾਈ। ਕੁੱਲ ਮਿਲਾ ਕੇ ਅੱਜ ਬਹੁਤ ਹੀ ਖੁਸ਼ੀ ਭਰੇ ਮਾਹੌਲ ਵਿੱਚ ਇਸ ਪ੍ਰੀਮੀਅਰ ਲੀਗ ਦੀ ਸਮਾਪਤੀ ਹੋਈ।
ਰਾਜਸਥਾਨ ਵਾਲੇ। ਬੈਟਸਮੈਨ ਫਤਿਹ ਤੇ ਤਾੜੀ ਮਾਰੋ ਮੁੰਡੇ ਦੇ। ਅੰਕਾਰਾ ਦੇ ਨਾਲ ਦਾਸ ਦਾ ਸਨਮਾਨ।
ਟੂਰਨਾਮੈਂਟ ਵਿੱਚ।